ਰੱਬ ਨੇ ਜਦੋਂ ਕੁੱਤੇ ਨੂੰ ਬਣਾਇਆ ਤੇ ਉਸ ਨੂੰ ਕਿਹਾ ਕਿ ਤੂੰ ਧਰਤੀ ਤੇ ਜਾ ਕੇ ਆਪਦੇ ਮਾਲਕ ਦੇ ਦਰਵਾਜ਼ੇ ਦੀ ਰਾਖੀ ਕਰੇਂਗਾ ਤੇ ਕੋਈ ਵੀ ਓਪਰੀ ਚੀਜ਼ ਨੂੰ ਉੱਪਰ ਭੌਂਕੇਗਾ, ਇਸ ਚੀਜ਼ ਦੇ ਲਈ ਤੈਨੂੰ 20 ਸਾਲ ਦੀ ਉਮਰ ਦਿੱਤੀ। ਕੁੱਤਾ ਕਹਿੰਦਾ, ਇਸ ਲਈ 20 ਸਾਲ ਜ਼ਿਆਦਾ ਨੇ, ਤੁਸੀਂ 10 ਵਾਪਸ ਲੈ ਲਿਓ। ਰੱਬ ਕਹਿੰਦਾ, ਠੀਕ ਹੈ। ਫਿਰ ਰੱਬ ਨੇ ਬਾਂਦਰ ਨੂੰ ਬਣਾਇਆ। ਉਸ ਨੂੰ ਕਿਹਾ ਕਿ ਤੂੰ ਟ੍ਰਿਕਸ ਕਰਿਆ ਕਰੇਂਗਾ, ਲੋਕਾਂ ਨੂੰ ਹਸਾਏਂਗਾ, ਇਸ ਚੀਜ਼ ਦੇ ਲਈ ਤੈਨੂੰ 20 ਸਾਲ ਦਿੱਤੇ। ਬਾਂਦਰ ਕਹਿੰਦਾ, ਇਹ ਕੰਮ ਲਈ 20 ਸਾਲ ਜ਼ਿਆਦਾ ਨੇ, ਤੁਸੀਂ 10 ਵਾਪਸ ਲੈ ਲਿਓ। ਰੱਬ ਕਹਿੰਦਾ, ਠੀਕ ਹੈ। ਫਿਰ ਰੱਬ ਨੇ ਗਾਂ ਨੂੰ ਬਣਾਇਆ। ਉਸ ਨੂੰ ਕਿਹਾ ਕਿ ਤੂੰ ਧਰਤੀ ਤੇ ਜਾ ਕੇ ਕਿਸਾਨ ਅਤੇ ਉਸ ਦੇ ਪਰਿਵਾਰ ਦੀ ਮਦਦ ਕਰੇਂਗੀ, ਲੋਕਾਂ ਦੇ ਦੁੱਧ ਦਾ ਪ੍ਰਬੰਧ ਕਰੇਂਗੀ, ਇਸ ਦੇ ਲਈ ਤੈਨੂੰ 60 ਸਾਲ ਦੀ ਉਮਰ ਦਿੱਤੀ। ਗਾਂ ਕਹਿੰਦੀ, ਐਨੇ ਮਿਹਨਤ ਦੇ ਕੰਮ ਲਈ 60 ਸਾਲ ਜ਼ਿਆਦਾ ਨੇ, ਤੁਸੀਂ 40 ਵਾਪਸ ਲੈ ਲਿਓ, ਮੈਨੂੰ 20 ਦੇ ਦਿਓ। ਰੱਬ ਕਹਿੰਦਾ, ਠੀਕ ਹੈ। ਫਿਰ ਰੱਬ ਨੇ ਇਨਸਾਨ ਨੂੰ ਬਣਾਇਆ। ਉਸ ਨੂੰ ਕਿਹਾ ਕਿ ਤੂੰ ਧਰਤੀ ਤੇ ਜਾ ਕੇ ਮੌਜ ਕਰਨੀ ਹੈ, ਸੌਣਾ ਹੈ, ਖਾਣਾ ਪੀਣਾ ਹੈ, ਐਸ਼ ਕਰਨੀ ਹੈ, ਇਸ ਲਈ ਤੈਨੂੰ 20 ਸਾਲ ਦੀ ਉਮਰ ਦਿੱਤੀ। ਇਨਸਾਨ ਕਹਿੰਦਾ, ਨਹੀਂ, ਇਹ ਚੀਜ਼ ਲਈ ਘੱਟ ਨੇ, ਤੁਸੀਂ ਮੈਨੂੰ ਗਾਂ ਦੇ, ਬਾਂਦਰ ਦੇ ਅਤੇ ਕੁੱਤੇ ਦੇ ਵਾਪਸ ਕੀਤੇ ਸਾਲ ਦੇ ਦਿਓ। ਰੱਬ ਕਹਿੰਦਾ, ਠੀਕ ਹੈ। ਫਿਰ ਹੁਣ ਹੋਇਆ ਕੀ, ਦੇਖ ਲਓ ਕਿ ਅਸੀਂ ਆਪਣੇ ਪਹਿਲੇ 20 ਸਾਲ ਮੌਜ ਕਰਦੇ ਹਾਂ, ਹੱਸਦੇ ਹਾਂ, ਖੇਡਦੇ ਹਾਂ, ਆਪਾਂ ਗਾਂ ਵਾਂਗ ਮਿਹਨਤ ਕਰਦੇ ਹਾਂ, ਆਪਦੇ ਪਰਿਵਾਰ ਦੀ ਸਪੋਰਟ ਕਰਦੇ ਹਾਂ।
ਪਰ ਅਗਲੇ 40 ਸਾਲ
ਉਸ ਤੋਂ ਅਗਲੇ 10 ਸਾਲ ਆਪਾਂ ਬਾਂਦਰ ਵਾਂਗ ਆਪਣੇ ਪੋਤੇ ਪੋਤੀਆਂ ਨੂੰ ਹਸਾਉਂਦੇ ਹਾਂ, ਉਹਨਾਂ ਨਾਲ ਟ੍ਰਿਕਸ ਕਰਦੇ ਹਾਂ ਅਤੇ ਆਖਰੀ 10 ਸਾਲ ਆਪਾਂ ਦਰਵਾਜ਼ੇ ਦੇ ਸਾਹਮਣੇ ਬਹਿ ਕੇ ਲੋਕਾਂ ਨੂੰ ਘੂਰਦੇ।